ਅੱਜ ਸਾਡੇ ਲੋਕ ਮਹਾਰਾਣੀ ਦੇ ਮਹਿਲਾਂ ਦੇ ਵਿੱਚ ਕਰਨ ਵਾਸਤੇ ਜਾ ਰਹੇ ਸੀ, ਅੱਜ ਉੱਥੇ ਉਹਨਾਂ ਨੂੰ ਰੋਕਿਆ ਗਿਆ। ਰੋਕਿਆ ਨਹੀਂ ਗਿਆ ਇਕੱਲਾ, ਥਾਣਿਆਂ ਦੇ ਵਿੱਚ ਡਿਟੇਨ ਕਰ ਦਿੱਤੇ ਗਏ। ਔਰ ਇਹ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੇ ਬੀਜੇਪੀ ਬਿਲਕੁਲ ਇੱਕ ਮਿੱਕ ਨੇ, ਕਿ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਜਿਹੜਾ ਲੋਕ ਕਹਿੰਦੇ ਸੀ, ਅੱਜ ਉਹ ਸਾਬਤ ਕਰਤਾ ਦੁਬਾਰਾ ਫੇਰ। ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਅੱਜ ਬਿਲਕੁਲ ਬੀਜੇਪੀ ਦੀ ਹੱਥ ਠੋਕੀ ਬਣ ਕੇ ਪੰਜਾਬ ਪੁਲਿਸ ਨੇ ਸਾਡੇ ਲੋਕਾਂ ਨੂੰ ਰਸਤੇ ਦੇ ਵਿੱਚ ਆਉਂਦਿਆਂ ਨੂੰ ਰੋਕਿਆ। ਕੱਲਾ ਰੋਕਿਆ ਨਹੀਂ, ਥਾਣਿਆਂ ਦੇ ਵਿੱਚ ਡਿਟੇਨ ਕਰਨਾ ਸ਼ੁਰੂ ਕੀਤਾ ਹੈ। ਇਹ ਸਰਕਾਰ ਇਸ ਗੱਲ ਤੋਂ ਬਾਜ਼ ਆਵੇ, ਸਾਡੇ ਕਿਸਾਨਾਂ ਨੂੰ ਉੱਥੇ ਜਾਣ ਦੇਵੇ, ਉੱਥੇ ਜਾ ਕੇ ਆਪਦੀ ਗੱਲ ਰੱਖਣ ਦੇਵੇ, ਨਹੀਂ ਤਾਂ ਫਿਰ ਇਸ ਅੰਦੋਲਨ ਨੂੰ, ਇਸ ਐਕਸ਼ਨ ਨੂੰ ਹੋਰ ਤੇਜ਼ ਕਰਨ ਦੇ ਲਈ ਫੈਸਲੇ ਲੈਣੇ ਪੈਣਗੇ।
ਮ੍ਰਿਤਕ ਸਾਥੀ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰ ਪਰਨੀਤ ਕੌਰ ਦੇ ਘਰ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਪਰ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਕਿਸਾਨਾਂ ਦੇ ਵੱਲੋਂ ਘਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਕਿਸਾਨ ਵੀ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਪੁਲਿਸ ਦੇ ਵੱਲੋਂ ਵੀ ਸੜਕ ਵਿਚਾਲੇ ਟਿੱਪਰ ਲਗਾ ਕੇ ਕਿਸਾਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਚਲੋ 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 ਚਲੋ। ਦੇਖੀ।
ਦੱਸਦੀ ਕਿ ਪਟਿਆਲਾ ਬਾਈਪਾਸ ਤੇ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਵੀ ਲੈ ਲਿਆ ਗਿਆ ਤੇ ਉਹਨਾਂ ਨੂੰ ਥਾਣੇ ਦੇ ਵਿੱਚ ਲਿਜਾਇਆ ਗਿਆ। ਇਹ ਵੀ ਦੱਸਦੀ ਕਿ ਕੁਝ ਕਿਸਾਨਾਂ ਨੂੰ ਤਾਂ ਪੁਲਿਸ ਦੇ ਵੱਲੋਂ ਟੋਲ ਪਲਾਜ਼ੇ ਤੇ ਦੱਸਿਆ ਜਾ ਰਿਹਾ ਕਿ ਜ਼ਬਰਦਸਤੀ ਰੋਕ ਲਿਆ ਗਿਆ, ਜਿਸ ਤੋਂ ਬਾਅਦ ਕਿਸਾਨ ਸੜਕ ਤੇ ਬੈਠਣ ਲਈ ਮਜਬੂਰ ਹੋ ਗਏ। ਦੱਸਦੀ ਕਿ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰ ਪਰਨੀਤ ਕੌਰ ਦੇ ਮੋਤੀ ਮਹਿਲ ਦਾ ਘਿਰਾਓ ਦਾ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ, ਪਰ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਜਿਸ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਾਨ ਸਰਕਾਰ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਅੱਜ ਸਾਬਿਤ ਹੋ ਗਿਆ ਕਿ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ। ਉਹਨਾਂ ਕਿਹਾ ਕਿ ਉਸ ਦਿਨ ਜੋ ਵੀ ਕੁਝ ਹੋਇਆ, ਉਹ ਜਾਣਬੁੱਝ ਕੇ ਪਰਨੀਤ ਕੌਰ ਅਤੇ ਭਾਜਪਾ ਆਗੂਆਂ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਦੁਬਾਰਾ ਫੇਰ ਬਿਲਕੁਲ ਉਹੀ ਕਰਤੂਤ ਕੀਤੀ ਹੈ ਪੰਜਾਬ ਸਰਕਾਰ ਨੇ ਜਾਂ bhagwant mann ਦੀ ਸਰਕਾਰ ਨੇ ਜਾਂ bhagwant mann ਦੀ ਪੁਲਿਸ ਨੇ। ਜੋ ਆਪਾਂ ਕਹਿ ਰਹੇ ਸੀ, ਬਾਰ-ਬਾਰ ਕਹਿੰਦੇ ਆ ਰਹੇ ਸੀ ਕਿ ਜਿਹੜਾ ਸਾਡੇ ਲੋਕਾਂ ਦਾ ਕਹਿਣਾ ਸੀ ਕਿ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਜਿਹੜਾ ਲੋਕ ਕਹਿੰਦੇ ਸੀ, ਅੱਜ ਉਹ ਸਾਬਤ ਕਰਤਾ ਦੁਬਾਰਾ ਫੇਰ। ਦੋਸਤੋ, ਅਸੀਂ ਜਿਹਦੇ ਜਿਸ ਦਿਨ ਬੀਜੇਪੀ ਦੇ ਲੋਕਾਂ ਨੂੰ ਸਵਾਲ ਪੁੱਛਦੇ ਆ ਤਾਂ ਸਵਾਲ ਸਾਡੇ ਬੰਦੇ ਬੀਜੇਪੀ ਦੇ ਲੋਕਾਂ ਨੂੰ ਪੁੱਛਦੇ ਨੇ, ਲੇਕਿਨ ਢਿੱਡੀ ਪੀੜ ਆਮ ਆਦਮੀ ਪਾਰਟੀ ਦੇ ਹੋਣ ਲੱਗ ਜਾਂਦੀ ਹੈ, ਤਕਲੀਫ ਇਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦੀ ਹੈ। ਸਵਾਲ ਕੀ ਹੈ ਕਿ ਅਸੀਂ ਮਹਾਰਾਣੀ ਤੋਂ ਸਵਾਲ ਪੁੱਛਣੇ ਚਾਹੁੰਦੇ ਸੀ। ਸਵਾਲ ਪੁੱਛਣ ਦੇ ਮਾਮਲੇ ਦੇ ਵਿੱਚ ਸਾਡਾ ਇੱਕ ਕਿਸਾਨ ਸ਼ਹੀਦ ਹੋਇਆ, ਉਹਦੇ ਤੇ ਮੁਕੱਦਮਾ ਦਰਜ ਹੋਣ ਦੀ ਗੱਲ ਆਈ। ਮੈਂ ਫਿਰ ਇਹਦੇ ਵਿੱਚ ਇਹ ਗੱਲ ਸਪਸ਼ਟ ਕਰਨੀ ਚਾਹੁੰਦਾ ਸੀ, ਕਿਉਂ ਮੁਕੱਦਮਾ ਦਰਜ ਦੀ ਗੱਲ ਕਰਦੇ ਹਾਂ ਅਸੀਂ, ਕਿਉਂ ਕਹਿੰਦੇ ਹਾਂ ਕਿ ਮਹਾਰਾਣੀ ਵੀ ਸਭ ਦੇ ਵਿੱਚ ਇਨਵੋਲਵ ਹੋਣੀ ਚਾਹੀਦੀ ਹੈ। ਕਿ ਦੋਸਤੋ, ਸਭ ਤੋਂ ਪਹਿਲੀ ਤਾਂ ਗੱਲ, ਜਿਹੜੇ ਆਦਮੀ ਨੇ ਜਿਹੜੇ ਆਦਮੀ ਦਾ ਨਾਂ ਲਿਆ ਜਾ ਰਿਹਾ ਹੈ ਹਰਵਿੰਦਰ ਦਾ, ਉਸ ਆਦਮੀ ਦੀ ਪਹਿਲਾਂ ਇੱਕ ਵੀਡੀਓ ਆਉਂਦੀ ਆ, ਉਹ ਬੋਲਦਾ ਹੈ, ਉਹ ਪ੍ਰੈਸ 'ਚ ਬੋਲਦਾ ਹੈ ਕਿ ਮੈਂ ਲੈ ਕੇ ਜਾਊਂਗਾ ਕੈਂਡੀਡੇਟ ਨੂੰ ਪਿੰਡਾਂ 'ਚ, ਵੇਖਾਂਗੇ ਕੌਣ ਸਵਾਲ ਕਰਦਾ ਹੈ। ਇਸ ਤੋਂ ਵੀ ਅੱਗੇ ਜਦੋਂ ਰਾਣੀ ਇੱਥੋਂ ਵਾਪਸ ਚਲੀ ਗਈ ਤੇ ਫਿਰ ਉਹ ਆਦਮੀ ਡੇਢ ਦੋ ਕਿਲੋਮੀਟਰ ਤੋਂ ਵਾਪਸ ਮੋੜ ਕੇ ਲਿਆਇਆ, ਤੇ ਜੇ ਮੋੜ ਕੇ ਲਿਆ ਫਿਰ ਸਪਸ਼ਟ ਹੈ ਕਿ ਇਹ ਬੰਦਾ ਉਹ ਚਾਹੁੰਦਾ ਸੀ ਇਹ ਇਸ ਕਨਫਲਿਕਟ ਨੂੰ ਪੈਦਾ ਕਰਨਾ, ਇਸ ਲੜਾਈ ਨੂੰ ਪੈਦਾ ਕਰਨਾ। ਔਰ ਉਸ ਤੋਂ ਵੱਡੀ ਗੱਲ ਹੈ ਕਿ ਜਦੋਂ ਉੱਥੋਂ ਵਾਪਸ ਆਏ ਨੇ ਇੱਧਰ ਨੂੰ, ਉਸ ਵੇਲੇ ਕੀ ਮਹਾਰਾਣੀ ਨੂੰ ਪਤਾ ਨਹੀਂ ਸੀ ਕਿ ਵੀ ਉੱਥੇ ਜਾ ਕੇ ਝਗੜਾ ਹੋ ਸਕਦਾ ਹੈ? ਉਹ ਜਾਣ ਬੁੱਝ ਕੇ ਇੱਕ ਮੱਥ ਕੇ ਇੱਕ ਸਾਜ਼ਿਸ਼ ਦੇ ਤਹਿਤ, ਇੱਕ ਪਲਾਨਿੰਗ ਦੇ ਤਹਿਤ ਆਏ ਨੇ। ਸੋ ਇਸ ਕਰਕੇ ਉਹ ਪਲਾਨਿੰਗ ਦੇ ਤਹਿਤ ਆਉਣ ਕਰਕੇ ਇੱਕ ਸੌ ਵੀਹ ਬੀ ਦੇ ਵਿੱਚ ਉਸ ਮਹਾਰਾਣੀ ਦਾ ਨਾਂ ਆਉਣਾ ਚਾਹੀਦਾ ਸੀ, ਜਿਹੜਾ ਨਹੀਂ ਪਾਇਆ ਗਿਆ। ਸਾਡੀ ਲੜਾਈ ਹੈ ਕਿ ਅਸੀਂ ਇਨਸਾਫ ਮੰਗਦੇ ਹਾਂ। ਜੇ ਅਸੀਂ ਇਨਸਾਫ ਮੰਗਦੇ ਹਾਂ, ਸਾਡੀਆਂ ਮੰਗਾਂ ਸੀ, ਇਹੀ ਨੇਤਾ ਪੰਜਾਬ ਦੇ ਲੀਡਰ ਜਿਸ ਦਿਨ ਸਾਡੇ ਤੇ ਗੋਲੀਆਂ ਬਰਸਾਈਆਂ ਜਾ ਰਹੀਆਂ ਸੀ, ਜਿਸ ਦਿਨ ਸਾਡਾ ਸ਼ੁਭਕਰਨ ਮਾਰਿਆ, ਜਿਸ ਦਿਨ ਸਾਡਾ ਚਾਰ ਸੌ ਤੋਂ ਉੱਪਰ ਕਿਸਾਨ ਜ਼ਖਮੀ ਕਰਤਾ, ਸਾਡੀ ਮਸ਼ੀਨਰੀ ਤੋੜ ਦਿੱਤੀ, ਉਹਦੇ ਤੇ ਇੱਕ ਵੀ ਪੰਜਾਬ ਦਾ ਲੀਡਰ ਬੀਜੇਪੀ ਦਾ ਮੂੰਹ ਤੱਕ ਨਹੀਂ ਖੁੱਲਿਆ, ਬੋਲਿਆ ਤੱਕ ਨਹੀਂ। ਜੇ ਉਹ ਨਹੀਂ ਬੋਲੇ ਤਾਂ ਫਿਰ ਸੁਭਾਵਿਕ ਹੈ, ਸਵਾਲ ਤਾਂ ਪੁੱਛਣੇ ਬਣਨਗੇ। ਅੱਜ ਤੁਸੀਂ ਇਹਦਾ ਮਤਲਬ ਤੁਸੀਂ ਇਹ ਮੰਨਦੇ ਹੋ, ਤੁਸੀਂ ਇਹ ਫੈਸਲਾ ਕਰ ਲਿਆ ਕਿ ਅਸੀਂ ਤੁਹਾਡੇ ਨਾਲ ਠੱਗੀ ਮਾਰਾਂਗੇ, ਅਸੀਂ ਤੁਹਾਡੀਆਂ ਵੋਟਾਂ ਲਵਾਂਗੇ, ਸੱਤਾ ਤੇ ਆਵਾਂਗੇ ਤੇ ਫਿਰ ਤੁਸੀਂ ਜੇ ਸਾਡੇ ਕੋਲੋਂ ਕੁਝ ਮੰਗੋਗੇ ਤਾਂ ਅਸੀਂ ਕੁੱਟਾਂਗੇ, ਵਾਅਦੇ ਕਰਾਂਗੇ, ਵੋਟਾਂ ਲਵਾਂਗੇ, ਜੇ ਉਹ ਵਾਅਦੇ ਯਾਦ ਕਰਾਉਣ ਆਓਗੇ ਤਾਂ ਕੁੱਟਾਂਗੇ, ਗੋਲੀਆਂ ਮਾਰ ਕੇ ਮਾਰ ਦਿਆਂਗੇ। ਤੁਹਾਡਾ ਇਹ ਪ੍ਰੋਗਰਾਮ ਹੈ। ਫਿਰ ਇਹ ਸਵਾਲ ਤਾਂ ਕਰਨੇ ਬਣਦੇ ਨੇ। ਕਰਨ ਦੀ ਗੱਲ ਆਉਂਦੀ ਹੈ, ਉਹੀ ਸਵਾਲ ਅੱਜ ਸਾਡੇ ਲੋਕ ਮਹਾਰਾਣੀ ਦੇ ਮਹਿਲਾਂ ਦੇ ਵਿੱਚ ਕਰਨ ਵਾਸਤੇ ਜਾ ਰਹੇ ਸੀ, ਅੱਜ ਉੱਥੇ ਉਹਨਾਂ ਨੂੰ ਰੋਕਿਆ ਗਿਆ। ਰੋਕਿਆ ਨਹੀਂ ਗਿਆ ਇਕੱਲਾ, ਥਾਣਿਆਂ ਦੇ ਵਿੱਚ ਡਿਟੇਨ ਕਰ ਦਿੱਤੇ ਗਏ। ਔਰ ਇਹ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੇ ਬੀਜੇਪੀ ਬਿਲਕੁਲ ਇੱਕ ਮਿੱਕ ਨੇ, ਇਕਜੁੱਟ ਨੇ
ਡੱਲੇਵਾਲ ਨੇ ਕਿਹਾ ਕਿ ਟਰੈਕਟਰ ਤੋੜਨ, ਨੌਜਵਾਨਾਂ ਨੂੰ ਜ਼ਖਮੀ ਕਰਨ ਦੇ ਮਾਮਲੇ ਦੇ ਵਿੱਚ ਅਜੇ ਤੱਕ ਸਰਕਾਰ ਦੇ ਵੱਲੋਂ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਭਾਜਪਾ ਦੀ ਹੱਥ ਠੋਕੀ ਬਣੀ ਹੋਈ ਹੈ।
ਔਰ ਇਕਜੁੱਟ ਹੋ ਕੇ ਇੱਕ ਦੂਜੇ ਦਾ ਦਾ ਪੱਖ ਪੂਰ ਰਹੇ ਨੇ, ਇੱਕ ਦੂਜੇ ਦੀ ਸਪੋਰਟ ਕਰ ਰਹੇ ਨੇ। ਸੋ ਇਸ ਕਰਕੇ ਇੱਥੇ ਮੈਂ ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ bhagwant mann ਜੀ ਵੱਲੋਂ ਜਾਂ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਜਿਸ ਵੇਲੇ ਸ਼ੁਭਕਰਨ ਦਾ ਮੁਕੱਦਮਾ ਦਰਜ ਕਰਾਇਆ, ਅਸੀਂ ਉਸ ਵੇਲੇ ਵੀ ਛੇ ਦਿਨ ਡੈੱਡ ਬੋਡੀ ਰੱਖ ਕੇ ਉਸ ਤੋਂ ਬਾਅਦ ਫਿਰ ਜਾ ਕੇ ਅਸੀਂ ਤਿੰਨ ਦਿਨ ਸੜਕਾਂ ਰੋਕ ਕੇ ਧਰਨਾ ਦੇ ਕੇ ਸੜਕਾਂ ਤੇ ਫਿਰ ਉਹਦਾ ਐਫ ਆਈ ਆਰ ਦਰਜ ਕਰਵਾਈ ਹੈ। ਉਸੇ ਦਿਨ ਦੀ ਐਪਲੀਕੇਸ਼ਨ ਸੰਬੰਧਿਤ ਐਸ ਐਸ ਪੀ ਕੋਲੇ ਗਈ ਹੋਈ ਹੈ ਟਰੈਕਟਰ ਤੋੜਿਆਂ ਦੀ, ਲੇਕਿਨ ਜ਼ਖਮੀਆਂ ਦੀ, ਉਹਦੇ ਤੇ ਅੱਜ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ ਸਾਡੀ ਸਰਕਾਰ ਨੇ। ਇਹ ਤੋਂ ਸਪਸ਼ਟ ਹੁੰਦਾ ਹੈ ਕਿ ਬੀਜੇਪੀ ਦੀ ਪੂਰਕ ਬਣੀ ਹੋਈ ਹੈ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ। ਅੱਜ ਬਿਲਕੁਲ ਬੀਜੇਪੀ ਦੀ ਹੱਥ ਠੋਕੀ ਬਣ ਕੇ ਪੰਜਾਬ ਪੁਲਿਸ ਨੇ ਸਾਡੇ ਲੋਕਾਂ ਨੂੰ ਰਸਤੇ ਦੇ ਵਿੱਚ ਆਉਂਦਿਆਂ ਨੂੰ ਰੋਕਿਆ। ਕੱਲਾ ਰੋਕਿਆ ਨਹੀਂ, ਥਾਣਿਆਂ ਦੇ ਵਿੱਚ ਡਿਟੇਨ ਕਰਨਾ ਸ਼ੁਰੂ ਕੀਤਾ ਹੈ, ਜੇਲ੍ਹਾਂ ਦੇ ਵਿੱਚ ਸੁੱਟਣ ਦਾ ਉਪਰਾਲਾ ਕਰਨਾ ਸ਼ੁਰੂ ਕੀਤਾ ਹੈ, ਪਰ ਇਹ ਚੱਲੇਗਾ ਨਹੀਂ।
ਇਹ ਸਰਕਾਰ ਇਸ ਗੱਲ ਤੋਂ ਬਾਜ਼ ਆਵੇ, ਸਾਡੇ ਕਿਸਾਨਾਂ ਨੂੰ ਉੱਥੇ ਜਾਣ ਦੇਵੇ, ਉੱਥੇ ਜਾ ਕੇ ਆਪਦੀ ਗੱਲ ਰੱਖਣ ਦੇਵੇ, ਨਹੀਂ ਤਾਂ ਫਿਰ ਇਸ ਅੰਦੋਲਨ ਨੂੰ, ਇਸ ਐਕਸ਼ਨ ਨੂੰ ਹੋਰ ਤੇਜ਼ ਕਰਨ ਦੇ ਲਈ ਫੈਸਲੇ ਲੈਣੇ ਪੈਣਗੇ। ਔਰ ਫਿਰ ਬਾਅਦ ਦੇ ਵਿੱਚ ਇਹੀ ਪੁਲਿਸ, ਇਹੀ ਅਧਿਕਾਰੀ ਇਹ ਕਹਿੰਦੇ ਹੁੰਦੇ ਆ ਕਿ ਤੁਸੀਂ ਇੰਨੇ ਅਗਰੈਸਿਵ ਨਾ ਹੋ। ਅਸੀਂ ਅਗਰੈਸਿਵ ਨਹੀਂ ਆ, ਅਸੀਂ ਬਿਲਕੁਲ ਪੀਸਫੁਲੀ ਆ। ਅਸੀਂ ਰੋਜ਼ ਇਹ ਕਹਿ ਰਹੇ ਹਾਂ ਕਿ ਅਸੀਂ ਸਵਾਲ ਪੁੱਛਣੇ ਨੇ, ਸਵਾਲ, ਸਾਡੇ ਸਵਾਲਾਂ ਦੇ ਜਵਾਬ ਦਿਓ। ਸਵਾਲਾਂ ਦੇ ਜਵਾਬ ਤੋਂ ਜਦੋਂ ਭੱਜਦੇ ਹੋ, ਫਿਰ ਤੁਸੀਂ ਕਿਸ ਅਧਿਕਾਰ ਦੇ ਨਾਲ ਵੋਟ ਮੰਗਦੇ ਹੋ ਸਾਥੋਂ? ਸਾਡਾ ਸਵਾਲ ਹੈ। ਜਦੋਂ ਪਹਿਲੀਆਂ ਸਾਡੇ ਨਾਲ ਕੀਤੇ ਵਾਅਦਿਆਂ ਤੋਂ ਭੱਜੇ ਹੋ, ਸਾਡੇ ਬੰਦੇ ਮਾਰੇ, ਫਿਰ ਤੁਸੀਂ ਦੁਬਾਰਾ ਸਾਡੇ ਨਾਲ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਭੱਜਦੇ ਹੋ, ਜਵਾਬ ਨਹੀਂ ਦੇ ਸਕਦੇ, ਫਿਰ ਤਾਂ ਵੋਟਾਂ ਮੰਗਣ ਦਾ ਤੁਸੀਂ ਰਾਈਟ ਹੀ ਨਹੀਂ ਰੱਖਦੇ ਕਿ ਤੁਸੀਂ ਲੋਕਾਂ ਤੋਂ ਵੋਟਾਂ ਮੰਗੋ। ਲੋਕ ਵੋਟਾਂ ਕਿਉਂ ਪਾਉਣ ਤੁਹਾਡੇ ਨਾਲ ਤੁਹਾਨੂੰ? ਕਿਸ ਸੋਚ ਤੋਂ ਵੋਟਾਂ ਪਾਉਣ ਤੁਹਾਨੂੰ? ਸੋ ਇਸ ਲਈ ਲੋਕਾਂ ਨੂੰ ਵੀ ਮੇਰੀ ਅਪੀਲ ਹੈ ਕਿ ਦੋਸਤੋ, ਤਕੜੇ ਹੋਵੋ, ਹੰਬਲਾ ਮਾਰਨਾ ਪੈਣਾ। ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਇੱਕੋ ਚਿਹਰਾ ਹੈ, ਘੱਟ ਇਹਨਾਂ ਚੋਂ ਕੋਈ ਨਹੀਂ, ਸਾਰੇ ਸਾਡੇ ਦੁਸ਼ਮਣ ਨੇ। ਸਾਡੀਆਂ ਜ਼ਮੀਨਾਂ ਖੋਹਣ ਲਈ ਸਾਰੇ ਤਰਲੋ ਮੱਛੀ ਨੇ। ਜਿਸ ਤਰੀਕੇ ਦੇ ਨਾਲ ਤਿੰਨ ਕਾਨੂੰਨ ਲਿਆ ਕੇ ਸਾਡੇ ਸਾਡੀਆਂ ਜ਼ਮੀਨਾਂ ਖੋਹਣ ਦੇ ਲਈ kendra sarkar ਨੇ ਉਪਰਾਲਾ ਕੀਤਾ, ਉਸ ਵੇਲੇ ਵੀ ਇਹਨਾਂ ਕਾਨੂੰਨਾਂ ਦੇ ਹੱਕ 'ਚ ਜੇ ਨੋਟੀਫਿਕੇਸ਼ਨ ਕੀਤਾ ਸੀ ਤਾਂ ਕੇਜਰੀਵਾਲ ਨੇ ਕੀਤਾ ਸੀ। ਇਸ ਤੋਂ ਵੀ ਅੱਗੇ ਜੇ ਪੰਜਾਬ ਦੇ ਵਿੱਚ ਜੁਮਲਾ ਮੁਸ਼ਤਰਕਾ ਮਾਲਕਾਂ ਵਾਲੀਆਂ ਜ਼ਮੀਨਾਂ ਦੀ ਗੱਲ ਆਈ, ਜੇ ਪੰਜਾਬ ਦੇ ਵਿੱਚ ਆਬਾਦਕਾਰਾਂ ਦੀ ਗੱਲ ਆਈ, ਤਾਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਡਾਂਗ ਉਠਾਈ। ਆਉਂਦਿਆਂ ਸਾਰ ਪੰਜਾਬ ਸਰਕਾਰ ਨੇ ਜਿਹੜੇ ਕਿਸਾਨ ਕਰਜ਼ੇ ਦੇ ਕਾਰਨ ਕਰਜ਼ਾ ਮੋੜ ਨਹੀਂ ਸਕੇ ਸੀ, ਉਹਨਾਂ ਦੀਆਂ ਗ੍ਰਿਫਤਾਰੀਆਂ ਦੇ ਵਾਰੰਟ ਜਾਰੀ ਕੀਤੇ। ਇੱਥੋਂ ਚਿਹਰਾ ਸਾਫ਼ ਨਜ਼ਰ ਆਉਂਦਾ ਭਰਾਵੋ, ਇੱਕੋ ਹੀ ਨੇ ਔਰ ਜਿਹੜੇ ਤੀਸਰੇ ਰਹਿ ਗਏ, ਜੇ ਉਹਨਾਂ ਨੂੰ ਵੀ ਚੰਗੇ ਭਲੇ ਨਹੀਂ, ਉਹ ਵੀ ਉਹਨਾਂ ਦੀ ਰਾਜ ਦੇ ਵਿੱਚ, ਉਹਨਾਂ ਦੇ ਸਮੇਂ ਦੇ ਵਿੱਚ ਸਾਡੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਣੀ, ਲੇਕਿਨ ਅੱਠ ਸਾਲ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕੀਤੀ। ਇੰਨਾ ਹੀ ਨਹੀਂ ਗੱਲ ਮੁੱਕਦੀ, ਉੱਨੀ ਸੌ ਚੁਰਾਨਵੇਂ ਚ ਜਦੋਂ ਗੈਟ ਤੇ ਸਾਈਨ ਹੁੰਦੇ ਨੇ, ਉਸੇ ਹੀ ਪਾਰਟੀ ਦੇ ਲੀਡਰਾਂ ਦੇ ਸਾਈਨ ਹੁੰਦੇ ਨੇ। ਸੋ ਇਸ ਕਰਕੇ ਕਿਸਾਨ ਨੂੰ ਆਪਦੀ ਇਸ ਲੜਾਈ ਨੂੰ ਹੋਰ ਅੱਗੇ ਤੋਰਨ ਦੇ ਲਈ, ਇਸ ਲੜਾਈ ਨੂੰ ਜਿੱਤਣ ਦੇ ਲਈ ਮੈਦਾਨ ਦੇ ਵਿੱਚ ਆਉਣਾ ਪੈਣਾ। ਤਕੜੇ ਹੋਵੋ, ਆਓ ਮੈਦਾਨ ਦੇ ਵਿੱਚ ਨਿਕਲੋ ਬਾਹਰ, ਸਵਾਲ ਪੁੱਛੀਏ ਇਹਨਾਂ ਤੋਂ, ਕਿਉਂਕਿ ਮੈਂ ਬਾਰ-ਬਾਰ ਕਹਿੰਦਾ, ਅਸੀਂ ਸਵਾਲ ਪੁੱਛ ਕੇ ਆਪਾਂ ਇੱਕ ਬਹੁਤ ਵੱਡਾ ਕੰਮ ਕਰ ਰਹੇ ਹੋ। ਤੁਸੀਂ ਤੁਸੀਂ ਉਹ ਲੀਹ ਤੋੜ ਰਹੇ ਹੋ ਜਿਹੜੀ ਲੀਹ ਲੰਬੇ ਸਮੇਂ ਤੋਂ ਪਈ ਹੋਈ ਸੀ ਕਿ ਆਇਆ ਆ ਰਿਹਾ ਜੀ, ਕੋਈ ਕੋਈ ਲੀਡਰ ਆ ਰਿਹਾ ਹੈ, ਉਹਨੂੰ ਅਸੀਂ ਠੰਡੇ ਪਿਆਉਣੇ ਆ, ਉਹਨੂੰ ਅਸੀਂ ਮੇਵੇ ਖਵਾਉਣੇ ਆ, ਉਹਨੂੰ ਅਸੀਂ ਦੁੱਧ ਪਿਆਉਣਾ ਹੈ, ਉਹਦੀ ਅਸੀਂ ਸੇਵਾ ਕਰਨੀ ਹੈ। ਜਿਸ ਤਰੀਕੇ ਦੇ ਨਾਲ ਉਹ ਤੁਸੀਂ ਇੱਕ ਪਿੜਤ ਪਾਈ ਹੋਈ ਸੀ, ਉਹਨੂੰ ਅੱਜ ਤੋੜ ਰਹੇ ਹੋ, ਤਾਂ ਕਿ ਇਹ ਜਿਹੜੀ ਪਿੜਤ ਜਿੰਨਾ ਚਿਰ ਟੁੱਟਦੀ ਨਹੀਂ, ਇਹਨਾਂ ਲੋਕਾਂ ਨੂੰ ਜਿੰਨਾ ਚਿਰ ਪਤਾ ਨਹੀਂ ਲੱਗਦਾ ਕਿ ਲੋਕ ਸਾਡੇ ਤੇ ਸਵਾਲ ਕਰਨਗੇ, ਉਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ, ਲੋਕਾਂ ਦੇ ਮਸਲਿਆਂ ਦੇ ਹੱਲ ਕਰਨੇ ਪੈਣਗੇ। ਓਨੀ ਦੇਰ ਤੱਕ ਇਹਨਾਂ ਲੋਕਾਂ ਦੀ ਅਕਲ ਟਿਕਾਣੇ ਨਹੀਂ ਆਉਣੀ। ਇਹ ਲੋਕ ਤੁਹਾਡੇ ਨਾਲ ਲਗਾਤਾਰ ਰੋਜ਼ ਠੱਗੀਆਂ ਮਾਰਦੇ ਰਹਿਣਗੇ, ਧੋਖੇ ਕਰਦੇ ਰਹਿਣਗੇ। ਸੋ ਇਸ ਲਈ ਛੱਡੋ ਉਸ ਪੁਰਾਣਾ ਜ਼ਮਾਨਾ ਨੂੰ, ਜਦੋਂ ਤੁਸੀਂ ਇਹਨਾਂ ਨੂੰ ਬਰਫੀਆਂ ਖਵਾਉਂਦੇ ਸੀ, ਮੇਵੇ ਖਵਾਉਂਦੇ ਸੀ, ਦੁੱਧ ਪਿਆਉਂਦੇ ਸੀ, ਸ਼ਰਾਬਾਂ ਪਿਆਉਂਦੇ ਸੀ, ਇਹਨਾਂ ਦੇ ਮਗਰ ਭੱਜਦੇ ਸੀ। ਉਹ ਛੱਡ ਕੇ ਆਓ ਸਾਰਾ ਪੰਜਾਬ ਇਕੱਠੇ ਹੋ ਕੇ ਇਹਨਾਂ ਸਾਰੇ ਪੋਲੀਟੀਕਲ ਲੋਕਾਂ ਦੇ ਉੱਤੇ ਸਵਾਲ ਕਰੀਏ। ਜਦੋਂ ਤੁਹਾਡੇ ਪਿੰਡਾਂ 'ਚ ਆਉਣ, ਸਵਾਲ ਕਰੋਗੇ, ਇੱਕ ਨਵੀਂ ਲੀਹ ਸ਼ੁਰੂ ਕਰਾਂਗੇ। ਉਹਦੇ ਚੋਂ ਇੱਕ ਗੱਲ ਨਿਕਲ ਕੇ ਆਏਗੀ ਕਿ ਭਾਈ ਇਹਨਾਂ ਲੋਕਾਂ ਦੇ ਜੇਕਰ ਦੁਬਾਰਾ ਵੋਟਾਂ ਲੈ ਕੇ ਫੇਰ ਜਾਣਾ ਤਾਂ ਫਿਰ ਇਹਨਾਂ ਲੋਕਾਂ ਦੀਆਂ ਗੱਲਾਂ ਮੰਨਣੀਆਂ ਪੈਣਗੀਆਂ। ਇਹ ਤਾਂ ਤੁਹਾਡੀਆਂ ਮਸਲਿਆਂ ਦਾ ਹੱਲ ਹੋਣਾ ਭਰਾਵੋ। ਸੋ ਇਸ ਕਰਕੇ ਤਕੜੇ ਹੋਵੋ, ਮੈਦਾਨ ਦੇ ਵਿੱਚ ਨਿਕਲ ਗਏ। ਸਰਕਾਰ ਨੂੰ ਫਿਰ ਚੇਤਾਵਨੀ ਦਿੰਦੇ ਆ ਕਿ ਸਾਡੇ ਰਿਹਾ ਕਰੋ ਸਾਰੇ ਕਿਸਾਨਾਂ ਨੂੰ, ਜਿਹੜੇ ਜਿੱਥੇ ਜਿੱਥੇ ਰਸਤੇ 'ਚ ਰੋਕੇ ਆ ਕਿਸਾਨ, ਸਾਰੇ ਕਿਸਾਨ ਇੱਕ ਥਾਂ ਤੇ ਇਕੱਠੇ ਹੋਣ ਦਿਓ, ਉੱਥੇ ਜਾ ਕੇ ਫੈਸਲਾ ਲਵਾਂਗੇ ਅਸੀਂ ਕੀ ਕਰਨਾ। ਸੋ ਇਸ ਕਰਕੇ ਨਹੀਂ ਤਾਂ ਫਿਰ ਸਖਤ ਐਕਸ਼ਨ ਹੋਰ ਕਰਨ ਲਈ ਮੋਰਚਾ ਮਜਬੂਰ ਹੋਏਗਾ, ਜਿਹਦੀ ਫਿਰ ਜ਼ਿੰਮੇਵਾਰ ਸਾਡੀ ਸਰਕਾਰ ਹੋਏਗੀ। ਬਹੁਤ ਬਹੁਤ ਧੰਨਵਾਦ।
ਦੱਸ ਦਈਏ ਕਿ ਜਗਜੀਤ ਡੱਲੇਵਾਲ ਨੇ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਹੈ ਤੇ ਮਾਨ ਸਰਕਾਰ ਨੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਦੀ ਵੀ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਮ੍ਰਿਤਕ ਕਿਸਾਨ ਦੇ ਮੁਲਜ਼ਮ ਨੂੰ ਸਜ਼ਾ ਨਹੀਂ ਮਿਲਦੀ, ਉਸ ਦੀ ਗ੍ਰਿਫਤਾਰੀ ਨਹੀਂ ਹੁੰਦੀ, ਓਨਾ ਸਮਾਂ ਉਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰੱਖਣਗੇ। Bureau report, Punjabi Lok channel.